ਨਮਸਕਾਰ ਅੱਜ ਅਸੀਂ ਇਸ ਸਾਲ ਦੀ ਪਹਿਲੀ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ ਟੋਟਲ ਫਤੇਗੜ ਸਾਹਿਬ ਚ ਤਕਰੀਬਨ ਕੱਲ ਤੱਕ ਅਸੀਂ 9145 ਕਿ ਅਨਮੇ 145 ਕੇਸ ਡੈਟੀਫਾਈ ਕੀਤੇ ਸੀ ਕੇਸਾਂ ਦੀ ਗਿਣਤੀ ਵੱਧ ਵੀ ਸਕਦੀ ਹੈ ਕਿ ਕਈ ਵਾਰ ਜਿੱਦਾਂ ਨੈਸ਼ਨਲ ਲੋਕ ਅਦਾਲਤ ਲੱਗਦੀ ਹੈ ਉਦੋਂ ਲੋਕੀ ਆ ਕੇ ਦਰਖਾਸਤ ਦੇ ਕੇ ਵੀ ਆਪਣਾ ਕੇਸ ਲਵਾ ਸਕਦੇ ਹੈਗੇ ਟੋਟਲ ਅਸੀਂ 10 ਬੈਂਚਸ ਬੈਂਚੀਸ ਕੰਸਟੀਟਿਊਟ ਕੀਤੇ ਪਏ ਆ ਚਾਰ ਤਾਂ ਜੁਡੀਸ਼ੀਅਲ ਆਫੀਸਰ ਦੇ ਬੈਂਚੀਸ ਹੈ ਜੀ ਫਤੇਗੜ ਸਾਹਿਬ ਦੇ ਵਿੱਚ ਦੋ ਐਗਜ਼ੈਕਟਿਵ ਦੇ ਬੈਂਚੀਸ ਹੈ ਇੱਕ ਪਰਮਨੈਂਟ ਲੋਕ ਅਦਾਲਤ ਦਾ ਬੈਂਚ ਹੈ ਇਦਾਂ ਹੀ ਦੋ ਬੈਂਚ ਅਮਲੋਕ ਕੰਸਟੀਟਿਊਟ ਕੀਤੀ ਹੈ ਤੇ ਇੱਕ ਖਾਣ ਕੀਤਾ ਹੈਗਾ ਤੇ ਮੈਨੂੰ ਇਹ ਉਮੀਦ ਹੈਗੀ ਆ ਕਿ ਇੱਥੇ ਅਸੀਂ ਪਿਛਲੀ ਨੈਸ਼ਨਲ ਲੋਕ ਅਦਾਲਤ ਤੋਂ ਜ਼ਿਆਦਾ ਕੇਸ ਦਾ ਫੈਸਲਾ ਇੱਥੇ ਕਰਾਂਗੇ ਇੱਕ ਵਾਰ ਨੂੰ ਦਾਦੂ ਹੈ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਵਿਜੇਕਬਾਨ ਚੜ੍ਹਚ ਫੈਮਿਲੀ ਕੋਰਟ ਦੇ ਜੱਜ ਸਾਹਿਬ ਹੈ ਉੱਥੇ ਇੱਕ 11 ਸਾਲ ਤੋਂ ਲਗ ਜੋੜਾ ਰਹਿ ਰਿਹਾ ਸੀ ਉਹ ਲੋਕ ਅਦਾਲਤ ਦੇ ਜੱਜ ਸਾਹਿਬ ਦੇ ਤੇ ਵਕੀਲ ਸਾਹਿਬ ਦੇ ਐਫਰਟਸ ਦੇ ਨਾਲ ਉਹ ਮੈਟਰ ਕੰਪਰੋਮਾਈਜ਼ ਹੋ ਗਿਆ ਤੇ ਉਹ ਦੋਨੋਂ ਹੁਣ ਹਸਬੰਡ ਵਾਈਫ ਇਕੱਠਾ ਰਹਿਣਾ ਸਟਾਰਟ ਕਰ ਰਿਹਾ ਤੇ ਸਾਜੀ ਕੋਸ਼ੀ ਇੱਥੋਂ ਕਚੈਰੀ ਤੋਂ ਗਏ ਹੈਗੇ ਮੀਡੀਆ ਦੇ ਰਾਹੀਂ ਇੱਕ ਲੋਕ ਅਦਾਲਤ ਦਾ ਸੰਦੇਸ਼ ਇਹ ਰਹਿਣਾ ਜਨਾ ਹੈ ਕਿ ਲੋਕ ਅਦਾਲਤ ਦਾ ਬਹੁਤ ਜ਼ਿਆਦਾ ਬੈਨੀਫਿਟ ਹੈਗਾ ਇਹਦੇ ਨਾਲ ਆਪਸੀ ਰਾਜਾਬੰਦੀ ਦੇ ਨਾਲ ਕੇਸਾ ਦਾ ਫੈਸਲਾ ਹੁੰਦਾ ਹੈ ਕਈ ਵਾਰ ਇਹ ਹੁੰਦਾ ਹੈ ਕਿ ਕਿਚੜੀ ਜਿਹੜਾ ਫੈਸਲਾ ਹੁੰਦਾ ਹੈ ਉਹਦੇ ਚ ਇੱਕ ਪਾਰਟੀ ਜਿੱਤਦੀ ਹੈ ਇੱਕ ਪਾਰਟੀ ਹਾਰਦੀ ਹੈ ਤਾਂ ਕਈ ਵਾਰ ਨਾ ਰੰਜੀਸ਼ ਰਾਜਨ ਵੀ ਕਿ ਮੈਂ ਹਾਰ ਕਿਉਂ ਗਿਆ ਚਾਹੇ ਉਹਦਾ ਕੇਸ ਕਮਜ਼ੋਰ ਹੋਵੇ ਪਾਰਟੀ ਨੂੰ ਵੀ ਪਤਾ ਹੁੰਦਾ ਮੇਰਾ ਕੇਸ ਕਮਜ਼ੋਰ ਹੈਗਾ ਪਰ ਤਾਂ ਵੀ ਮੰਚ ਉਤਾ ਸਕਦੀ ਹੈ ਪਰ ਲੋਕ ਅਦਾਲਤ ਚ ਰੱਖਾ ਫੈਸਲਾ ਹੁੰਦਾ ਹੈ ਆਪਸੀ ਰਾਜਮੰਦ ਵਿੰਦਲ ਹੁੰਦਾ ਤਾਂ ਦੋਨੋਂ ਪਾਰਟੀਆਂ ਖੁਸ਼ ਖੁਸ਼ੀ ਕਰ ਜਾਂਦੀਆਂ ਅੱਛਾ ਇੱਕ ਇਹ ਤਾਂ ਸਭ ਤੋਂ ਵੱਡਾ ਫਾਇਦਾ ਹੈ ਕਿ ਇਹਦੇ ਵਿੱਚ ਜਿਹੜਾ ਕੋਰਟ ਫੀਸ ਹੈ ਜਿਹੜਾ ਕਵੀ ਸੁਪ ਦੇ ਵਿੱਚ ਤੁਹਾਨੂੰ ਕੋਰਟ ਫੀਸ ਲਾਉਣਾ ਪੈਂਦਾ ਉਹ ਵੀ ਵਾਪਸ ਹੋ ਜਾਂਦਾ ਹੈਗਾ ਅੱਛਾ ਇਸ ਫੈਸਲੇ ਦੀ ਅੰਗੇ ਕੋਈ ਅਪੀਲ ਨਹੀਂ ਹੋ ਸਕਦੀ ਅੱਛਾ ਇਹਦੇ ਨਾਲ ਜਿਹੜੇ ਬੰਦੇ ਲੜਦੇ ਆ ਉਹਨੇ ਦਾ ਕੀਮਤੀ ਵਕਤ ਵੀ ਬਚਦਾ ਹੈਗਾ ਨਹੀਂ ਤਾਂ ਹਰ ਤਰੀਕ ਤੇ ਵਕੀਲ ਸਾਹਬ ਲਿਆਣਾ ਪੈਂਦਾ ਫਿਰ ਕੋਰਟ ਚ ਵੀ ਆਣਾ ਪੈਂਦਾ ਕਈ ਵਾਰ ਫੌਦਾ ਰਿੱਗੇ ਹੁੰਦਾ ਹੈ ਜੇ ਤਾਂ ਚੈੱਕ ਬਾਉਂਸਿੰਗ ਕੇਸ ਹੈ ਕਿ ਮੁਲਜ਼ਮ ਨੂੰ ਸਰੇ ਦਸ ਵਜੇ ਆ ਕੇ ਖੜ ਜਾਂਦਾ ਹੈ ਉਹ ਜਿਸ ਲਈ ਆਵਾਜ਼ ਕਰਦੀ ਹੈ ਉਸ ਲਈ ਅੰਦਾਜ਼ਾ ਲੱਗਦਾ ਹੈਗਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕਈ ਵਾਰ ਕਚਿਹਰੀ ਚ ਖੜਾ ਰਹਿੰਦਾ ਹੈਗਾ ਤੇ ਉਹਦੇ ਨਾਲ ਟੈਨਸ਼ਨ ਵੀ ਰਹਿੰਦੀ ਹੈ ਕਿ ਕਿਸੇ ਵੇਲੇ ਬੰਦੇ ਨੂੰ ਇਹ ਵੀ ਲੱਗਦਾ ਕਿ ਮੈਨੂੰ ਸਜ਼ਾ ਨਾ ਹੋ ਜੇ ਉਹ ਮਾਂਚ ਉਹ ਟੈਨਸ਼ਨ ਮਣੀ ਰਹਿੰਦੀ ਹੈਗੀ ਜੇ ਤਾਂ ਇਸ ਕਰਕੇ ਰਾਜੀਨਾਮਾ ਹੋ ਜੇ ਤੇ ਵਧੀਆ ਹੈਗਾ ਮੈਂ ਤੇ ਜਿਸ ਨੂੰ ਦੇ ਜਾਣਾ ਹੁਣ ਇੱਕ ਪ੍ਰਸ਼ਨ ਇਹ ਹੈ ਕਿ ਕਾਪਾ ਲੋਕ ਅਦਾਲਤ ਚ ਕੇਸ ਕਿ ਦਲਵਾ ਸਕਦੇ ਨੇ ਇਹਦਾ ਲੋਵਾਂ ਦਾ ਪੱਲਿਆ ਟੰਗਾ ਕਿ ਜਿਆਦਾ ਜਿਹੜੇ ਜੱਜ ਸਾਹਿਬ ਦੇ ਸਾਹਦੇ ਕੋਲ ਕੇਸ ਚੱਲਦਾ ਹੈ ਉਹਨਾਂ ਨੂੰ ਤੁਸੀਂ ਤਖਾ ਦੇ ਸਕਦੇ ਹੋ ਕਿ ਸਾਡਾ ਕੇਸ ਲੋਕ ਅਦਾਲਤ ਚ ਰੱਖ ਕੇ ਨਿਪਟਾਰਾ ਕੀਤਾ ਜਾਵੇ ਜਾਂ ਈਡੀਆਰ ਸੈਂਟਰ ਦੇ ਵਿੱਚ ਅਲਟਰਨੇਟਿਵ ਰਿਸਕਿਊਸ ਸਾਰੇ ਦਲਸਾ ਦਾ ਆਫਿਸ ਹੈ ਗੱਜਰੀ ਦੇ ਵਿੱਚ ਹੀ ਸਬ ਡਿਵੀਜ਼ਨ ਤੇ ਜਿਹੜੇ ਐਸਡੀਐਮ ਸਾਹਿਬ ਹੈਗੇ ਤੁਸੀਂ ਉਹਨਾਂ ਨੂੰ ਦੱਸਾ ਦੇ ਸਕਦੇ ਹੋ ਵੀ ਸਾਡਾ ਕੇਸ ਇਸ ਤਰੀਕ ਚ ਲੱਗਿਆਦਾ ਸਾਨੂੰ ਨੈਸ਼ਨਲ ਲੋਕ ਅਦਾਲਤ ਚ ਜਾਂ ਲੋਕ ਅਦਾਲਤ ਚ ਕੇਸ ਪਾ ਕੇ ਸਾਡਾ ਨਿਪਟਾਰਾ ਕੀਤਾ ਜਾਵੇ ਜੀ ਮੇਰਾ ਨਾਮ ਗੁਰਦੀਪ ਸਿੰਘ ਹੈ ਅੱਛਾ ਹੰ ਦਾ ਰਹਿਣ ਵਾਲਾ ਹਾਂ ਬੇਈ ਬਾਈ ਜੀ ਨਾਲ 11 ਸਾਲ ਤੋਂ ਬਿਸਕੁੱਟ ਚਾਹ ਰਹੇ ਸੀ ਹੁਣ ਅਸੀਂ ਇਕੱਠੇ ਹੋ ਗਏ ਆ ਠੀਕ ਹੈ ਜੀ ਅੱਜ ਨਾਲ ਲੋਗ ਆਊਟ ਫਾਇਦਾ ਹੋਇਆ ਅਸੀਂ ਕਿਹਾ ਵੀ ਛੇ ਝਗੜਾ ਨਾ ਕਰੋ ਭਾਈ ਮਿਲ ਬੱਤ ਗਏ ਨਾ ਹੋ ਜਿੰਦਗੀ ਜੀਵਨ ਤੇ ਕੋਈ ਕੁਝ ਇੱਕ ਹੋਊਗਾ